ਹੋਲੀ ਆਈ ਹੈ, ਖੁਸ਼ੀਆਂ ਦੀ ਬਹਾਰ ਲਿਆਈ ਹੈ, ਖੂਬ ਮਿਠਾਈਆਂ ਤੇ ਮਿੱਠਾ ਮਿੱਠਾ ਪਿਆਰ ਲਿਆਈ ਹੈ। ਨਮਸਕਾਰ, ਤੁਸੀਂ ਸਾਰੇ ਦੇਖ ਰਹੇ ਹੋ ਅੰਮ੍ਰਿਤਸਰ ਪੇਜ, ਮੈਂ ਹਾਂ ਤੁਹਾਡੇ ਨਾਲ ਲੀਜ਼ਾ ਵਰਮਾ। ਜਿੱਥੇ ਕਿ ਹੋਲੀ ਦਾ ਤਿਉਹਾਰ ਦਾ ਆਗਾਜ਼ ਹੋ ਚੁੱਕਿਆ ਹੈ ਤੇ ਉੱਥੇ ਹੀ ਆਪਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਪਹੁੰਚੇ ਹਾਂ ਤੇ ਕੁਝ ਵਿਦਿਆਰਥੀਆਂ ਨਾਲ ਗੱਲਬਾਤ ਵੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਤਸਵੀਰਾਂ ਕਿ ਕਿਸ ਤਰੀਕੇ ਨਾਲ ਵਿਦਿਆਰਥੀ ਹੈ ਜਿਹੜੇ ਉਹ ਮੌਜ ਮਸਤੀ ਨਾਲ ਆਪਣੀ ਜਿਹੜੀ ਹੋਲੀ ਹੈ ਉਹ ਸੈਲੀਬ੍ਰੇਟ ਕਰ ਰਹੇ ਨੇ। ਤੇ ਕਹਿੰਦੇ ਆ ਕਿ ਜਿਹੜਾ ਹੋਲੀ ਦਾ ਤਿਉਹਾਰ ਹੁੰਦਾ ਉਹ ਪਿਆਰ ਦਾ ਤਿਉਹਾਰ ਹੁੰਦਾ। ਤੇ ਆਓ ਅਸੀਂ ਗੱਲਬਾਤ ਕਰਨੇ ਆ ਵਿਦਿਆਰਥੀਆਂ ਨਾਲ ਕਿ ਉਹ ਹੋਲੀ ਦੇ ਫੈਸਟੀਵਲ ਨੂੰ ਕਿਸ ਤਰ੍ਹਾਂ ਸੈਲੀਬ੍ਰੇਟ ਕਰ ਰਹੇ ਨੇ। ਨਾਨਕ ਦੇਵ ਯੂਨੀਵਰਸਿਟੀ ਦੇ ਸਾਡੇ ਨਾਲ ਕੁਝ ਇੱਥੇ ਵਿਦਿਆਰਥੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਉਹਨਾਂ ਨੂੰ ਹੋਲੀ ਅੱਜ ਇੱਥੇ ਮਨਾ ਕੇ ਕਿੱਦਾਂ ਦਾ ਲੱਗ ਰਿਹਾ। ਤਾਂ ਸਰ, ਤੁਸੀਂ ਮੌਜੂਦ ਹੋ, ਹੋਲੀ ਮਨਾ ਰਹੇ ਹੋ, ਤੁਹਾਨੂੰ ਕਿੱਦਾਂ ਦਾ ਇੱਥੇ ਲੱਗ ਰਿਹਾ ਅੱਜ?
ਮੈਡਮ, ਕੱਲ੍ਹ ਦੀ ਹੋਲੀ ਉਡੀਕ ਰਹੇ ਅਸੀਂ, ਬੜਾ ਵਧੀਆ ਲੱਗਾ ਹੋਲੀ। ਹੋਲੀ ਇੱਕ ਯਾਰੀ ਦੋਸਤੀ ਦਾ ਤਿਉਹਾਰ ਹੈਗਾ। ਮਤਲਬ ਸਾਡੇ ਆਨੰਦ ਗੁਰਦੁਆਰਾ ਸਾਹਿਬ ਤੋਂ ਜਾਂਦੇ, ਸਾਡੇ ਮੇਲਾ ਚੱਲਦਾ ਬੋੜੀ ਸਾਹਿਬ ਦਾ, ਉੱਥੋਂ ਛੱਡ ਕੇ ਇੱਥੇ ਆਉਂਦੇ ਚੇਚਾ ਅਸੀਂ।
ਤੇ ਮਤਲਬ ਕਿ ਘਰਦਿਆਂ ਨਾਲ ਵੀ ਜਿਸ ਤਰ੍ਹਾਂ ਤੁਸੀਂ ਹੋਲੀ ਮਨਾਉਂਦੇ ਹੋ, ਉਸੇ ਤਰੀਕੇ ਆਪਣੇ ਫਰੈਂਡਸ ਨਾਲ ਮਨਾਉਂਦੇ ਹੋ, ਕਿੱਦਾਂ ਦਾ ਤੁਹਾਨੂੰ ਮਹਿਸੂਸ ਹੁੰਦਾ?
ਬਹੁਤ ਵਧੀਆ ਫੀਲ ਹੁੰਦਾ ਏ। ਸਵੇਰੇ 10 ਵਜੇ ਦੇ ਆਏ ਜੇ, ਕੁਝ ਨਹੀਂ ਖਾਧਾ ਪੀਤਾ ਤੇ ਬੜਾ ਵਧੀਆ ਲੱਗ ਰਿਹਾ ਜੇ। ਖਾਲੀ ਪੇਟ ਕਦੀ ਇੱਧਰ ਨੂੰ ਭੱਜਣਾ, ਕਦੀ ਇੱਧਰ ਨੂੰ ਭੱਜਣਾ।
ਤੇ ਕਹਿ
ਤਿਉਹਾਰ ਹੀ ਇਹੋ ਜਿਹਾ ਵਾ ਕਿ ਬਹੁਤ ਵਧੀਆ ਲੱਗਦਾ ਇਹ ਤਿਉਹਾਰ ਖੇਡ ਕੇ।
ਕਿ ਮਤਲਬ ਕਈਆਂ ਨੂੰ ਚਾਅ ਹੁੰਦਾ ਹੈ ਇਸ ਤਿਉਹਾਰ ਦਾ, ਤੇ ਤੁਹਾਨੂੰ ਕਿੰਨਾ ਕੁ ਚਾਅ ਇਸ ਤਿਉਹਾਰ ਦਾ ਰਹਿੰਦਾ?
ਬਹੁਤ ਜ਼ਿਆਦਾ, ਹਫ਼ਤਾ ਪਹਿਲੇ ਉਡੀਕ ਰਹੇ ਸੀ ਇੱਧਰ ਹੋਲੀ ਦਾ।
ਤੇ ਸਰ, ਤੁਸੀਂ ਵੀ ਅੱਜ ਇੱਥੇ ਮੌਜੂਦ ਹੋ ਤੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਮੈਮ, ਅਸੀਂ ਤੇ ਪਤਾ ਨਹੀਂ ਕਿੰਨੇ ਟਾਈਮ ਤੋਂ ਸਿਰਫ ਇਹ ਹੋਲੀ ਉਡੀਕ ਰਹੇ ਸੀਗੇ ਕਿ ਕਦੋਂ ਇਹ ਦਿਨ ਆਏਗਾ ਤੇ ਕਦੋਂ ਅਸੀਂ ਸਾਰੇ ਫਰੈਂਡ ਇਕੱਠੇ ਹੋ ਕੇ ਇੱਕ ਵਾਰੀ ਫਿਰ ਤੋਂ ਹੋਲੀ ਮਨਾਵਾਂਗੇ ਹਰ ਸਾਲ ਦੀ ਤਰ੍ਹਾਂ। ਠੀਕ ਹੈ ਜੀ, ਅਸੀਂ ਬਹੁਤ ਸਾਰੀਆਂ ਕੁੜੀਆਂ ਦੇ ਵੀ ਰੰਗ ਲਾ ਰਹੇ ਹਾਂ ਜੋ ਕਿ ਡਰ ਰਹੀਆਂ ਨੇ ਕਿ ਸਾਡੇ ਰੰਗ ਨਾ ਲਾਓ। ਹਾਂਜੀ।
ਤੇ ਮਤਲਬ ਕਹਿ ਸਕਦੇ ਆ ਕਿ ਇੱਕ ਖੁਸ਼ੀ ਭਰਾ ਮਾਹੌਲ ਇੱਥੇ ਵੇਖਣ ਨੂੰ ਮਿਲ ਰਿਹਾ।
ਹਾਂਜੀ ਮੈਮ, ਹਾਂਜੀ, ਹਾਂਜੀ। ਜਿੱਧਰ ਤੁਸੀਂ ਚਾਰੇ ਪਾਸੇ ਕਿਸੇ ਪਾਸੇ ਵੀ ਜਾਓ ਮੈਮ, ਦੇਖੋ ਇੰਜੋਏ, ਸਾਰੇ ਇੰਜੋਏ ਕਰ ਰਹੇ ਨੇ।
ਕੁਝ ਹੋਰ ਵਿਦਿਆਰਥੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਤੁਸੀਂ ਅੱਜ ਇੱਥੇ ਮੌਜੂਦ ਹੋ, ਤੁਹਾਨੂੰ ਹੋਲੀ ਦੇ ਇੱਥੇ ਕੀ ਮਤਲਬ ਤੁਸੀਂ ਮਹਿਸੂਸ ਕਰ ਰਹੇ ਹੋ?
ਜੀ ਮੈਡਮ ਜੀ, ਬਹੁਤ ਵਧੀਆ। ਮੈਂ ਪੰਜਾਬੀ ਡਿਪਾਰਟਮੈਂਟ ਦਾ ਸਟੂਡੈਂਟ ਹਾਂ ਤੇ ਥਰਡ ਈਅਰ ਮੇਰਾ। ਆਪਾਂ 3 ਸਾਲ ਤੋਂ ਇੱਥੇ ਹੋਲੀ ਮਨਾ ਰਹੇ ਹਾਂ। ਅਸੀਂ ਫਰੈਂਡ ਸਾਰੇ ਆਪਾਂ ਬਹੁਤ ਇੰਜੋਏ ਕਰਦੇ ਹਾਂ ਤੇ ਸਭ ਵਧੀਆ, ਇੱਥੇ ਸਾਰੇ ਫਰੈਂਡਸ ਵਧੀਆ ਇੰਜੋਏ ਕਰਦੇ ਨੇ ਜਿੰਨੇ ਵੀ।
ਮਤਲਬ ਕਿੰਨੇ ਸਾਲ ਹੋ ਗਏ ਇੱਥੇ ਪੜ੍ਹਦੇ ਤੇ ਕਿੰਨੀ ਕੁ ਮਤਲਬ ਤੁਸੀਂ ਹੋਲੀ ਹਰ ਵਾਰੀ ਇੱਦਾਂ ਹੀ ਸੈਲੀਬ੍ਰੇਟ ਕਰਦੇ ਹੋ?
ਹਾਂਜੀ, ਹਰ ਵਾਰ ਇੱਦਾਂ ਸੈਲੀਬ੍ਰੇਟ ਹੁੰਦੀ ਹੋਲੀ। 3 ਸਾਲ ਹੋ ਗਏ ਮੈਨੂੰ ਇੱਥੇ ਤੇ ਇਸ ਤਰ੍ਹਾਂ ਹੀ ਸਭ ਇਸ ਤਰ੍ਹਾਂ ਹੀ ਐਜ਼ ਏ ਫਰੈਂਡ ਸਾਰੇ ਇੰਜੋਏ ਕਰਦੇ ਆ ਜਿੰਨੇ ਵੀ।
ਤੇ ਮੌਜੂਦ ਹੋ, ਸਭ ਨਾਲ ਆਪਣੇ ਫਰੈਂਡਸ ਨਾਲ ਹੋਲੀ ਖੇਲ ਰਹੇ ਹੋ ਤੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਮੈਡਮ, ਹੋਲੀ ਮੇਰਾ ਸਭ ਤੋਂ ਫੇਵਰੇਟ ਤਿਉਹਾਰ ਹੈ ਤੇ ਆਪਾਂ ਆਪ ਸਾਰੇ ਪੰਜਾਬੀ ਡਿਪਾਰਟਮੈਂਟ ਦੇ ਸਟੂਡੈਂਟ ਹਾਂ। ਸੋ ਹੋਲੀ ਦਾ ਆਪਾਂ ਨੂੰ ਇਹ ਆ ਕਿ ਇੱਕ ਦੂਸਰੇ ਨਾਲ ਪਿਆਰ ਨਾਲ ਖੇਡਣੀ ਚਾਹੀਦੀ ਆ, ਕਿਸੇ ਨੂੰ ਗੁੱਸਾ ਨਹੀਂ ਕਰਨਾ ਚਾਹੀਦਾ। ਜਿੱਦਾਂ ਕਈ ਹੁੰਦੇ ਨਾ, ਰੰਗ ਲਾ ਦਿਓ ਗੁੱਸਾ ਕਰ ਲੈਂਦੇ। ਇਹਦੇ 'ਚ ਫੈਸਟੀਵਲ ਵਾਲੇ ਦਿਨ ਗੁੱਸਾ ਕਰਨ ਦੀ ਕੋਈ ਲੋੜ ਹੀ ਨਹੀਂ ਹੁੰਦੀ। ਹਰ ਇੱਕ ਨੂੰ ਇੱਕ ਦੂਸਰੇ ਨਾਲ ਕੰਪਰੋਮਾਈਜ਼ ਕਰਕੇ ਫਿਰ ਤਿਉਹਾਰ ਮਨਾਉਣਾ ਚਾਹੀਦਾ।
ਤੇ ਮਤਲਬ ਅਸੀਂ ਕਹਿ ਲੈਂਦੇ ਹਾਂ ਕਿ ਜਿਹੜਾ ਹੋਲੀ ਦਾ ਤਿਉਹਾਰ ਹੁੰਦਾ ਹੈ, ਉਹ ਪਿਆਰ ਦਾ ਮਤਲਬ ਪ੍ਰਤੀਕ ਹੁੰਦਾ ਹੈ।
ਬਿਲਕੁਲ ਜੀ, ਹਾਂਜੀ।
ਤੇ ਉਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਪਿਆਰ ਦਾ ਪ੍ਰਤੀਕ ਇਹੀ ਹੈ ਕਿ ਮੰਨ ਲਓ ਹੁਣ ਜਿੱਦਾਂ ਆਪਾਂ ਸਾਰੇ ਖੇਡਦੇ ਪਏ ਹਾਂ, ਖੇਡ ਕੇ ਹੋਲੀ ਮੰਨ ਲਓ ਕਿਸੇ ਨੂੰ ਆਪਾਂ ਹੁਣ ਫਰੈਂਡ ਮੰਨ ਲਓ ਹੈ ਨਾ, ਕੋਈ ਆਪਾਂ ਨੂੰ ਅਨਨੋਨ ਪਰਸਨ ਵੀ ਮਿਲਦਾ, ਉਹਦੇ ਵੀ ਆਪਾਂ ਕਲਰ ਲਾਈਏ ਅਤੇ ਉਹ ਵੀ ਆਪਣਾ ਫਰੈਂਡ ਬਣ ਜਾਂਦਾ ਕਿ ਹਾਂ ਯਾਰ ਵਧੀਆ ਜੇ ਉਹ ਵੀ ਅੱਗੋਂ ਵਧੀਆ ਹੋਵੇ ਤਾਂ, ਨਹੀਂ ਤਾਂ ਕਈ ਐਟੀਟਿਊਡ ਵਾਲੇ ਹੁੰਦੇ, ਉਹ ਕਹਿੰਦੇ ਨਹੀਂ ਨਹੀਂ ਇਹ ਨੋ thanks. ਕਈ ਕੁੜੀਆਂ ਵੀ ਹੁੰਦੀਆਂ ਜਿਹੜੀਆਂ ਮਾਸਾ ਸੋਹਣੀਆਂ ਨਹੀਂ ਹੁੰਦੀਆਂ, ਉਹ ਕਹਿੰਦੀਆਂ ਉਹ ਨੋ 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 thanks, colour ਨਹੀਂ ਲਗਾਉਣਾ।
ਤਾਂ ਤੁਸੀਂ ਵੀ ਇੱਥੇ ਮੌਜੂਦ ਹੋ ਤੇ ਤੁਸੀਂ ਕੀ ਕਹਿਣਾ ਚਾਹੋਗੇ ਇੱਥੇ?
ਬੇਸਿਕਲੀ ਮੈਂ ਅਲੂਮਨਾਈ ਹਾਂ। ਮੈਂ ਇੱਥੇ ਪਾਸਟ ਮਤਲਬ 4 ਸਾਲ ਪਹਿਲੇ ਮੇਰੀ 2021 'ਚ ਕੰਪਲੀਟ ਹੋਈ ਹੈ, ਲੇਕਿਨ ਫਿਰ ਵੀ ਜਦੋਂ ਸਾਨੂੰ ਟਾਈਮ ਮਿਲਦਾ, ਮੌਕਾ ਮਿਲਦਾ, ਅਸੀਂ ਹੋਲੀ 'ਤੇ ਜ਼ਰੂਰ ਆਉਂਦੇ ਹਾਂ, ਕਿਉਂਕਿ ਅਸੀਂ ਕਾਫੀ ਮਤਲਬ 2017 ਤੋਂ ਇੱਥੇ ਖੇਲ ਰਹੇ ਹਾਂ।
ਤੇ ਮਤਲਬ ਕਹਿ ਸਕਦੇ ਹਾਂ ਕਿ ਇੱਕ ਯਾਰਾਂ ਨਾਲ ਦੋਸਤੀ, ਮਤਲਬ ਦੋਸਤੀ ਵਿੱਚ ਹੋਲੀ ਮਨਾਉਣ ਦਾ ਇੱਕ ਵੱਖਰਾ ਹੀ ਸਵਾਦ ਹੁੰਦਾ ਹੈ।
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਅਸੀਂ ਤੁਸੀਂ ਵੀ ਕੰਮ ਕਰਦੇ ਹੋ, ਅਸੀਂ ਸਾਰੇ ਕੰਮ ਕਰਦੇ ਹਾਂ।
ਇਸ ਮੌਕੇ ਤੇ ਆਪਾਂ ਸਾਰੇ ਇਕੱਠੇ ਹੋ ਜਾਂਦੇ ਹਾਂ, ਇੱਕ ਬਹਾਨੇ ਨਾਲ ਆਪਾਂ ਸਾਰੇ ਇਕੱਠੇ ਹੋ ਜਾਂਦੇ ਹਾਂ, ਜਿੰਨੇ ਫਰੈਂਡ ਸਰਕਲ ਆ ਸਾਰੇ। ਹੁਣ ਜਿਹੜੇ ਪਾਸ ਆਊਟ ਹੋ ਗਏ ਆ, ਕਈ ਕੰਮਾਂ ਕਾਰਾਂ ਤੇ ਲੱਗ ਗਏ ਆ, ਹੁਣ ਸਾਰੇ ਇਸ ਦਿਨ ਸਾਰੇ ਇਕੱਠੇ ਹੋ ਜਾਂਦੇ ਆ ਤੇ ਚਲੋ ਆਪਣੇ ਦਿਲ ਦੀ ਜੋ ਵੀ।